ਹਾਂਜੀ ਮਤਲਬ ਕੀ ਕਹਿ ਕੇ ਗਏ ਸੀ ਤੁਹਾਨੂੰ ਕਿਤੇ ਜਾ ਰਹੇ ਹਾਂਜੀ ਮੇਰਾ ਨਾਮ ਪਰਮਿੰਦਰ ਕੌਰ ਆ ਵਾਈਫ ਆਫ ਤੇਜਪਾਲ ਸਿੰਘ ਮੇਰੇ ਹਸਬੰਦ ਦਸੰਬਰ ਦੇ ਵਿੱਚ 20 ਦਸੰਬਰ ਨੂੰ ਗਏ ਆ ਜੀ ਠੀਕ ਹੈ THAILAND ਗਏ ਉਹ 10 15 ਦਿਨ ਉਹਨਾਂ ਨੂੰ ਕੁਝ ਕੰਮ ਹੀ ਉਹਨਾਂ ਦੇ ਫਰੈਂਡ ਰਹਿੰਦੇ ਸੀ ਉੱਥੋਂ ਅੱਗੇ 12 ਜਨਵਰੀ ਨੂੰ ਰਸ਼ੀਆ ਗਏ ਮਾਸਕੋ ਸਿਟੀ ਸਿੱਧੇ ਆਰਮੀ ਹਟ ਕੁਆਟਰ ਚ ਗਏ ਨੇ 16 ਜਨਵਰੀ ਨੂੰ ਉਹਨਾਂ ਨੇ ਆਪਣੇ ਨਾਲ

ਇਦਾਂ ਇਹਨਾਂ ਦੇ ਨੌਨ ਦੇ ਵਿੱਚ ਜਿਹੜੇ ਮੁੰਡੇ ਉਹਨਾਂ ਨੇ ਗੱਲ ਹੁੰਦੀ ਉਹ ਛੁੱਟੇ ਦਿਲਾਸੇ ਦਿੰਦੇ ਠੀਕ ਠਾਕ ਆ ਸਭ ਕੁਝ ਠੀਕ ਠਾਕ ਆ ਇਦਾਂ ਮੈਂ ਅੱਗੇ ਅੱਗੇ ਕਿਸੇ ਨੂੰ ਪੁੱਛ ਕਿ ਕਿਸ ਨੂੰ ਪੁੱਛ ਇਦਾਂ ਮੈਨੂੰ ਥੋੜਾ ਬਹੁਤ ਪਤਾ ਲੱਗ ਗਿਆ ਤੇ ਬਾਅਦ 9 ਜੂਨ ਨੂੰ ਮੈਨੂੰ ਕਨਫਰਮ ਹੋਇਆ ਕਿ ਉਹਨਾਂ ਦੀ ਡੈਥ ਹੋ ਚੁੱਕੀ ਆ ਉਹਨਾਂ ਨੇ ਕਾਲ ਕੀਤੀ ਆ ਰਸ਼ੀਅਨ ਹੈੱਡ ਕੁਆਟਰ ਚੋਂ ਫੋਨ ਆਇਆ ਇਹਨਾਂ ਨੂੰ ਫੌਜ ਦਾ ਚੌਂਕ ਸੀ ਕਿ ਕਿ ਉਹਦੇ ਜ਼ਬਰਦਸਤੀ ਭਰਤੀ ਕਰਾਇਆ ਗਿਆ ਹਾਂਜੀ ਇਹਨਾਂ ਨੂੰ ਸ਼ੌਂਕ ਸੀ ਇੱਥੇ ਵੀ ਉਹ ਟਰਾਈ ਕਰਦੇ ਰਹਿੰਦੇ ਹੁੰਦੇ ਇਹਨਾਂ ਦੀ ਉਮਰ 29 ਸਾਲ ਹੈ 28 ਸਾਲ ਤੱਕ ਇਹਨਾਂ ਨੇ 3-4 ਮਤਲਬ ਭਰਤੀਆਂ ਵੇਖੀਆਂ ਇੱਥੇ ਆ ਆਰਮੀ ਦੇ ਵਿੱਚ ਵੀ ਦੇਖੀਆਂ ਪੁਲਿਸ ਦੇ ਵਿੱਚ ਵੀ ਪਾਸ ਦੇ ਵਿੱਚ ਜਦੋਂ ਮੈਰਿਜ 'ਚ ਨਾਂ ਨਹੀਂ ਸੀ ਆਉਂਦਾ ਹੁੰਦਾ ਉਹ ਬੜੇ ਦੁਖੀ ਹੁੰਦੇ ਕਿ ਮੈਨੂੰ ਮਤਲਬ ਸਭ ਕੁਝ ਹੋਣ ਤੋਂ ਬਾਅਦ ਮੈਨੂੰ ਜੋਬ ਨਹੀਂ ਮਿਲੀ ਮਿਲਦੀ ਫਿਰ ਉਹਨਾਂ ਦਾ ਥੋੜਾ ਚਕਾ ਹੋ ਗਿਆ ਕਿ ਮੈਂ ਬਾਹਰ ਜਾਵਾਂ ਤੁਹਾਨੂੰ ਕੀ ਕੀ ਇਸ ਤਰ੍ਹਾਂ ਦੀ ਸਮਝੋਗੇ ਜੋ ਉਹਨਾਂ ਵਾਪਰੇ ਹਨਾ ਦਿੱਖਾਈ ਦੇ ਥੱਲੇ ਫਿਰ ਕੀ ਮੰਗ ਕਰਦੇ ਹਾਂਜੀ ਮੇਰੀ ਇਹ ਮੰਗ ਵਾ ਕਿ ਜੇ ਉਹਨਾਂ ਦੀ ਡੈੱਡ ਬੋਡੀ ਹੈਗੀ ਹੈ ਜੇ ਤੇ ਕਨਫਰਮ ਡੈਥ ਹੀ ਕਰ ਡੈਥ ਡੇਟ ਕਨਫਰਮ ਕੀਤੀ ਡੈੱਡ ਬੋਡੀ ਦਾ ਕੁਛ ਨਹੀਂ ਪਤਾ ਇਹ ਡੈੱਡ ਬੋਡੀ ਹੈਗੀ ਹੈ ਤੇ ਇੰਡੀਆ ਭੇਜੀ ਜਾਵੇ ਇਹ ਕਰੋ ਟੂਰਿਸਟ ਵੀਜ਼ੇ ਤੇ ਗਏ ਸੀ ਹਾਂਜੀ ਉਹ ਕਰੋ ਟੂਰਿਸਟ ਵੀਜ਼ੇ ਤੇ ਗਏ ਸੀ ਤੁਸੀਂ ਰੋਕਿਆ ਨਹੀਂ ਉਹਨਾਂ ਨੂੰ ਰੋਕਦੇ ਸੀ ਇਹਨਾਂ ਦੇ ਬ੍ਰਦਰ ਸੀ 2019 ਦੇ ਵਿੱਚ ਛੋਟੇ ਬ੍ਰਦਰ ਉਹਨਾਂ ਦੀ ਵੀ ਡੈਥ ਹੋ ਗਈ ਫੈਮਲੀ ਨਹੀਂ ਸੀ ਇਹ ਚੀਜ਼ ਚਾਹੁੰਦੀ ਕਿ ਬਾਹਰ ਜਾਣ ਪਰ ਇੱਥੇ ਨਾ ਜੌਬ ਮਿਲਣ ਕਰਕੇ ਕਹਿੰਦੇ ਸਾਰੇ ਲੋਕ ਜਾਂਦੇ ਆ ਮੈਂ ਵੀ ਚੱਲ ਜਾਣਾ ਬਾਹਰ ਫੈਮਲੀ ਤੇ ਰੋਕਦੀ ਸੀ ਮੈਂ ਵੀ ਰੋਕਦੀ ਸੀ ਅਸੀਂ ਜਾਣ ਭੇਜਣਾ ਹੀ ਨਹੀਂ ਸੀ ਚਾਹੁੰਦੇ ਠੀਕ ਹੈ ਹੋਇਆ ਕਰਿਆ ਸਰ ਅਬੀ ਕੋ ਮੇਰਾ ਨਾਮ ਤਿੰਨ ਸਵਿੰਦਰ ਸਿੰਘ ਹੈ ਤੇਜਪਾਲ ਸਿੰਘ ਮੇਰੇ ਪਤੀ ਜੀ ਜੀ ਉਹ 20 ਜਨਵਰੀ ਨੂੰ ਜਿੱਥੋਂ ਟੂਰਿਸਟ ਵਿਜੇ ਤੇ ਬਾਹਰ ਗਏ ਸੀਗੇ ਰਸ਼ੀਆ ਤੇ ਫਿਰ ਰਸ਼ੀਆ ਚ ਉਹਨਾਂ ਨੇ ਉੱਥੇ ਜੋ ਹੈ ਆਰਮੀ ਜਿਹੜੀ ਉਹਨਾਂ ਦੀ ਜੁਆਇਨ ਕੀਤੀ ਆਰਮੀ ਜੁਆਇਨ ਕਰਨ ਤੋਂ ਬਾਅਦ ਉਹਨਾਂ ਨੂੰ ਉੱਥੇ ਜਿਹੜਾ ਵਾ ਉਹ ਇਹਨਾਂ ਨੂੰ ਜਨੇ 20 25 ਦਿਨ ਦੀ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਟ੍ਰੇਨਿੰਗ ਦੇਣ ਤੋਂ ਬਾਅਦ ਉਹਨਾਂ ਨੂੰ ਜਿਹੜਾ ਵਾ ਬਾਰਡਰ ਤੇ ਭੇਜ ਦਿੱਤਾ ਗਿਆ 3 ਮਾਰਚ ਨੂੰ ਉਹ ਬਾਰਡਰ ਤੇ ਗਏ ਆ ਤੇ ਬਾਰਡਰ ਤੇ ਜਾਣ ਤੋਂ ਪਹਿਲਾਂ ਉਹਨਾਂ ਨੇ ਸਾਡੇ ਨਾਲ ਫੋਨ ਤੇ ਕੰਟੈਕਟ ਕੀਤਾ ਇਹ ਕਹਿ ਲੱਗੇ ਕਿ ਮੈਂ ਹੁਣ ਤੁਹਾਡੇ ਨਾਲ ਗੱਲਬਾਤ ਨਹੀਂ ਹੋ ਸਕਦੀ ਕਿਉਂਕਿ ਮੈਂ ਹੁਣ ਬਾਰਡਰ ਜਾ ਰਿਹਾ ਹਾਂ ਤੇ ਮੈਰੀ ਜਿਹੜੀ ਹੈ ਡਿਊਟੀ ਬਾਰਡਰ ਤੇ ਲਾ ਦਿੱਤੀ ਹੈ ਹੁਣ ਬਾਰਡਰ ਚੱਲੇ ਸੀ ਜੰਗ ਦੇ ਮੈਦਾਨ ਵਿੱਚ ਹੈ ਉੱਥੇ ਜੰਗ ਹੈ ਅਸੀਂ ਉਹਨੂੰ ਫਿਰ ਉਸ ਤੋਂ ਬਾਅਦ ਸਾਡੀ ਕੋਈ ਕਾਲ ਨਹੀਂ ਹੋਈ ਅਸੀਂ ਵੇਟ ਕਰਦੇ ਰਹੇ 12 ਮਾਰਚ ਨੂੰ ਉਹਦੇ ਕੁਝ ਸਾਥੀ ਕੋਲੋਂ ਦੋਸਤ ਕੋਲੋਂ ਪਤਾ ਲੱਗਾ ਕਿ ਉਹਦੀ ਡੈਥ ਹੋ ਗਈ ਹੈ ਅਸੀਂ 12 ਮਾਰਚ ਤੱਕ ਵੇਟ ਕਰ ਕੱਲ ਸਾਨੂੰ 9 9 ਤਰੀਕ ਨੂੰ ਪਤਾ ਲੱਗਾ ਸਾਨੂੰ ਤੇ ਉਹਦੇ ਦੋਸਤ ਕੋ ਪਤਾ ਲੱਗਾ ਕਿ ਬਾਰ ਮਾਰਚ ਨੂੰ ਉਹਦੀ ਡੈਥ ਹੋ ਚੁੱਕੀ ਹੈ। ਪਰ ਸਰ ਜਦੋਂ ਉਹ ਫੌਜ ਚ ਗਿਆ ਤੁਸੀਂ ਰੋਕਿਆ ਨਹੀਂ ਉਹਨੂੰ? ਸਰ ਉਹਨੂੰ ਰੋਕਿਆ ਸੀਗਾ ਪਰ ਉਹਨਾਂ ਨੇ ਕਿਹਾ ਕਿ ਮੇਰਾ ਇੱਕ ਜਨੂਨ ਹੈ ਮਨ ਦੇ ਵਿੱਚ ਕਿ ਮੈਂ ਸ਼ਹੀਦ ਹੋਣਾ ਚਾਹੁੰਦਾ। ਉਹ ਕਹਿੰਦਾ ਮੈਂ ਇੰਡੀਅਨ ਆਰਮੀ ਚ ਤੇ ਨਹੀਂ ਹੋ ਸਕਿਆ। ਮੇਰਾ ਜਨੂਨ ਹੈ ਕਿਤੇ ਬਾਹਰ ਜਾ ਕੇ ਸ਼ਹੀਦੀ ਪ੍ਰਾਪਤੀ ਕਰ ਲਵਾਂ। ਜੀ। ਤੇ ਇੱਥੇ ਫੌਜ ਟਰਾਈ ਕੀਤਾ ਸੀ ਉਹਨਾਂ ਨੇ? ਹਾਂ ਜੀ ਇੱਥੇ ਆਰਮੀ ਟਰਾਈ ਕੀਤਾ ਤੇ ਪੁਲਿਸ ਸੀ ਜੀ। ਢਿੱਲੇਪੇ ਪੁਲਿਸ ਸੀ ਜੀ ਵਰਤੀ ਸੀਗੇ। ਕਿਤੇ ਡੇਲੀ ਵਿੱਚ ਪੁਲਿਸ ਸੀ ਜੀ ਤੇ ਸਰ ਇਹ ਕੀ ਜਦੋਂ ਤੁਸੀਂ ਉਹਨਾਂ ਨੇ ਕੀਤਾ ਰੋਕਿਆ ਨਹੀਂ ਉਹਨਾਂ ਨੂੰ ਉੱਥੇ ਰੋਕੀ ਗੱਲਬਾਤ ਕੀ ਕਰਦੇ ਨੇ ਉਹਨਾਂ ਨੂੰ ਮੰਨਣਾ ਵੀ ਕੀਤਾ ਸੀ ਕਿ ਪਰ ਉਹਦਾ ਮਨ ਹੀ ਇਤਨਾ ਬਣ ਗਿਆ ਸੀ ਕਿ ਮੈਂ ਇੱਕ ਚੀਜ਼ ਹੀ ਪ੍ਰਾਪਤ ਕਰਨੀ ਹੈ। ਉਹਨਾਂ ਨੇ ਜੁਆਇਨ ਕੀਤਾ ਸੀ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਨੇ 20 ਜਨਵਰੀ ਐਕ ਵਿੱਚ ਭਾਈ ਤੋਂ ਗਏ ਆ 12 ਸੌਰੀ 12 ਜ 12 ਜਨਵਰੀ ਨੂੰ ਗਏ ਆ ਤੇ ਦੋ ਚਾਰ ਦਿਨ ਬਾਅਦ ਹੀ ਉਹਨਾਂ ਨੇ ਸੇ ਜੁਆਇਨ ਕਰ ਲਿਆ। ਸਰ ਉੱਥੇ ਹੋਰ ਵੀ ਪੰਜਾਬੀ ਨੌਜਵਾਨ ਆ ਗਏ ਉਹਨਾਂ ਹਾਂਜੀ ਉੱਥੇ ਬਹੁਤ ਸਾਰੇ ਆਪਣੇ ਪੰਜਾਬੀ ਨੌਜਵਾਨ ਆ ਗਏ ਸਾਨੂੰ ਕਿਦੋਂ ਪਤਾ ਲੱਗਾ ਤੇ ਕਿਸ ਤਰੀਕੇ ਨਾਲ ਸਾਨੂੰ 9 ਤਰੀਕ ਨੂੰ ਪਤਾ ਲੱਗਾ ਕੋਈ ਤੁਸੀਂ ਸੁਣਾਇਆ ਸੀ ਉਦੋਂ ਜਾਂ ਤੁਸੀਂ ਸੰਪਰਕ ਅਸੀਂ ਸੰਪਰਕ ਕੀਤਾ ਕਿਉਂਕਿ ਸਾਡੇ 2 ਮਹੀਨੇ ਹੋ ਗਏ ਸਾਡੇ ਕੋਈ ਗੱਲਬਾਤ ਨਹੀਂ ਹੁੰਦੀ ਤੇ ਕੰਟੈਕਟ ਨਹੀਂ ਹੁੰਦਾ ਪਿਆ ਜੀ ਤਾਂ ਹੁਣ ਤੁਸੀਂ ਅਮ੍ਰਿਤਿਕ ਦੇ ਕੀ ਆ ਰਹੀ ਹੈ ਭਾਰਤ ਜਾਂ ਕੀ ਮੰਗ ਕਰਦੇ ਮੰਗ ਤਾਂ ਅਸੀਂ ਇਹ ਕਰਦੇ ਕਿ ਜੇਕਰ ਉਹਨਾਂ ਕੋਲ ਹੈ ਦੇ ਤਾਂ ਸਾਨੂੰ ਵਾਪਸ ਕੀਤੀ ਜਾਵੇ ਇੰਨੇ ਤੇ ਪਰਿਵਾਰ ਨੂੰ ਜਿਹੜੀ ਸਹੂਲਤ ਹੈ ਉਹ ਦਿੱਤੀ ਜਾਵੇ ਪਰਿਵਾਰ ਨੂੰ ਬੱਚਿਆਂ ਨੂੰ ਜੇ ਕੋਈ ਮੇਰਾ ਬ੍ਰਦਰ ਹੈ ਉਹ ਵੀ ਬਜ਼ੁਰਗ ਨੇ ਉਹਨਾਂ ਕੋਲ ਇੱਕ ਛੋਟੀ ਕਰਿਆਨੇ ਦੀ ਦੁਕਾਨ ਹੈ ਮੇਰੇ ਭਾਬੀ ਜੀ ਉਹ ਵੀ ਬਜ਼ੁਰਗ ਨੇ ਮੇਰੇ ਫਾਦਰ ਸਾਹਿਬ ਨੇ ਵੀ ਬਜ਼ੁਰਗ ਨੇ ਜਿਹੜੀ ਸਾਡੀ ਹੁਣ ਬੋਟੀ ਆ ਨਾ ਉਹ ਸਾਡੀ ਆ ਉਹਦੇ ਕੋਈ ਉਹਨੂੰ ਸਹਾਰਾ ਚਾਹੀਦਾ ਤੁਹਾਨੂੰ ਕੋਈ ਕਾਰੋਬਾਰ ਉਹਦੀ ਸੈਂਟਰ ਸਰਕਾਰ ਗਵਰਨਮੈਂਟ ਪੰਜਾਬ ਸਰਕਾਰ ਵੱਲੋਂ ਵੀ ਮੰਗਿਆ ਤੇ ਉਹਨੂੰ ਕੋਈ ਜੌਬ ਦਿੱਤੀ ਜਾਵੇ ਇੱਥੇ ਇੱਥੇ ਕੀ ਕਾਰੋਬਾਰ ਕਰਦੇ ਸੀ ਇੱਥੇ ਦੱਸਿਆ ਸੀ ਕਿ ਦਿੱਲੀ ਵਿੱਚ ਪੁਲਿਸ ਸੀਗਾ ਅੱਛਾ ਤੇ ਇੱਥੇ ਉਹਨਾਂ ਦੀ ਵਾਈਫ ਹੋਰ ਕਿ ਪਰਿਵਾਰ ਚ ਕੌਣ-ਕੌਣ ਆ ਪਰਿਵਾਰ ਚ ਮੇਰੇ ਬ੍ਰਦਰ ਨੇ ਮੇਰੀ ਭਾਬੀ ਜੀ ਹੈ ਮੇਰੇ ਫਾਦਰ ਸਾਹਿਬ ਨੇ ਜੀ ਉਹ ਮੈਰਿਡ ਸੀ ਹਾਂਜੀ ਮੈਰਿਡ ਦੋ ਬੱਚੇ ਨੇ ਇੱਕ ਲੜਕਾ ਗੁਰਨ ਤੇਜ ਸੋਰੀ ਵਰਨ ਅਰਮਾਨਦੀਪ ਸਿੰਘ ਆ ਉਹ ਲੜਕਾ 6 ਸਾਲ ਦਾ ਵਾ ਲੜਕੀ ਜਿਹੜੀ ਆ 3 ਸਾਲ ਦੀ ਆ ਇਸ ਸਮੇਂ ਨੂੰ ਕਿੰਨਾ ਵੱਡਾ ਨੁਕਸਾਨ ਆ ਜੀ ਬਹੁਤ ਸਾਰਾ ਵੱਡਾ ਪਰਿਵਾਰ ਨੂੰ ਤਾਂ ਬਹੁਤ ਸਾਰਾ ਵੱਡਾ ਨੁਕਸਾਨ ਹੈ ਕਿਉਂਕਿ ਪਹਿਲਾਂ ਛੋਟਾ ਬ੍ਰਦਰ ਸੀ ਉਹ ਵੀ ਡੈਥ ਹੋ ਗਈ ਆ ਤੇ ਹੁਣ ਇਹਦੇ ਵਿੱਚ ਉਹਦੇ ਅਟੈਕ ਆਇਆ ਸੀ ਉਹ ਛੋਟਾ ਸੀ ਟ੍ਰੇਨ ਨਾਲ ਜਦੋਂ ਲੜਾਈ ਲੱਗੀ ਸੀ ਉਹ ਦੋ ਜਿਹੜੇ ਧਰਤੀ ਖੁੱਲੀ ਸੀ ਉਹਦੇ ਚ ਜਾ ਕੇ ਜੁਆਇਨ ਹੋਏ ਆ ਜਾਂ ਪਹਿਲਾਂ ਤੋਂ ਪੱਕੇ ਸੀ ਨਹੀਂ ਨਹੀਂ ਪੂਰ ਦੇ ਚ ਜੁਆਇਨ ਹੋਏ ਆ ਇਹ ਜੁਆਇਨ ਕਿਉਂ ਕਰ ਉਹ ਟੂਰਿਸਟ ਵੀਜ਼ਾ ਤੇ ਕੇ ਹਾਂਜੀ ਕਰੋ ਟੂਰਿਸਟ ਪਰ ਉਧਰ ਜਾ ਕੇ ਜੁਆਇਨ ਹੋ ਗਏ ਅੱਛਾ ਤੇਨੂੰ ਪਤਾ ਸੀ ਕਰੋ ਮੰਨ ਕੇ ਗਏ ਸੀ ਕਿ ਆਪਾਂ ਜੁਆਇਨ ਹੋਣਾ ਉੱਥੇ ਹਾਂਜੀ ਕਰੋ ਮੰਨ ਕੇ ਗਏ ਕਿ ਮੈਂ ਸਿੱਧੀ ਹੀ ਪ੍ਰਾਪਤ ਕਰਨਾ ਚਾਹੁੰਦਾ ਕੋਈ ਕੋਈ ਪਹਿਲਾਂ ਕੋਈ ਹੋਰ ਕੰਟਰੀ ਗਏ ਆ ਪਹਿਲੇ ਬਹੁਤ ਸਾਰੀਆਂ ਕੰਟਰੀ ਚ ਰਹਿ ਕੇ ਵੀ ਆਏ ਆ ਕੀ ਕਰਦੇ ਰਹੇ ਉੱਥੇ ਉੱਥੇ ਪਹਿਲੇ ਸਾਈਪ੍ਰਸ ਚ ਰਹੀ ਸੀਗੇ ਹੂੰ ਉੱਥੇ ਸਾਈਪ੍ਰਸ ਚ ਵੀ ਐ ਆਪਣਾ ਉਹ ਕਾਰੋਬਾਰੀ ਕਰਦੇ ਸੀਗੇ ਕੋਈ ਛੋਟੇ ਮੋਟੇ ਕੰਮ ਹੀ ਤੇ ਰਸ਼ੀਆ ਘੁੰਮਣਸ ਤੇ ਗਏ ਸੀ ਨਹੀਂ ਉਹ ਟੂਰ ਵੀਜ਼ੇ ਤੇ ਗਏ ਸੀ ਤੁਰਿਸਟ ਵੀ ਜਿਹਦੇ ਘੁੰਮਣੇ ਜਾਂਦੇ ਜਲ ਮੰਨ ਲਓ ਜਦਾ ਵੀ ਪਰ ਉਹਨਾਂ ਨੂੰ ਉੱਥੇ ਜਾ ਕੇ ਆਰਮੀ ਜਵਾਨ ਕਰ ਲਈਏ ਹਾਂਜੀ ਕਿੰਨਾ ਵੱਡਾ ਕੀ ਸਮਝੋ ਕਿ ਇਹ ਜੰਗ ਬੰਦ ਹੋਣੀ ਚਾਹੀਦੀ ਹੈ ਹਾਂਜੀ ਇਹ ਤਾਂ ਬੰਦ ਹੋਣੀ ਚਾਹੀਦੀ ਬਹੁਤ ਸਾਰੇ ਸਾਡੇ ਪੰਜਾਬੀ ਲੋਕ ਜਿਹੜੇ ਆ ਇੰਡੀਅਨ ਲੋਕ ਜਿਹੜੇ ਫਸੇ ਆ ਉੱਤੇ ਉਹਨਾਂ ਵਾਸਤੇ ਵੀ ਜਿਹੜੀ ਇਹ ਬਹੁਤ ਸਾਰੀ ਮੁਸੀਬਤ ਆ ਇਹ ਜਿਹੜਾ ਬੰਦ ਹੋਣਾ ਚਾਹੀਦਾ ਸਾਡੇ ਦੇਖੋ ਬਹੁਤ ਸਾਰੇ ਸਾਥੀ ਜਿਹੜੇ ਇੰਡੀਅਨ ਲੋਕ ਆ ਉਹ ਫਸੇ ਹੋਏ ਉੱਤੇ ਬਹੁਤ ਸਾਰੀ ਸ਼ੀਜ਼ ਹੁੰਦੇ ਪਏ ਆ ਪਰ ਇਹ ਗਲਤ ਹੈ ਜੀ ਇਸ ਜਬੰਦੋਲੀ ਚਾਹੀਦੀ ਹੈ ਤੁਹਾਨੂੰ ਨੌ ਨੂੰ ਜਾਣਕਾਰੀ ਕਿੰਨੇ ਦਿੱਤੀ ਭਾਰਤ ਸਰਕਾਰ ਨੂੰ ਲੋਕੀ ਕੋਈ ਇਸ ਚੀਜ਼ ਦੀ ਜਾਣਕਾਰੀ ਕਿਵੇਂ ਆਈ ਨੀ ਸਾਨੂੰ ਉਹਦੇ ਦੋਸਤਾਂ ਤੋਂ ਪਸਚਾ ਦੋਸਤਾਂ ਤੋਂ ਜੀ 3 ਮਾਰਚ ਨੂੰ ਭਾਰਤ ਸਰਕਾਰ ਦਾ ਕੋਈ ਬਿਆਨ ਆਇਆ ਨਹੀਂ ਕੋਈ ਬਿਆਨ ਨਹੀਂ ਆਇਆ ਕੋਈ ਸਾਡੇ ਭਾਰਤ ਸਰਕਾਰ ਨਾਲ ਕੋਈ ਮੁਲਾਕਾਤ ਨਹੀਂ ਹੋਇਆ ਕੋਈ ਕੰਟੈਕਟ ਨਹੀਂ ਹੋਇਆ ਕੀ ਸੁਨੇਹਾ ਦੇਣਾ ਚਾਹੁੰਦੇ ਹੋ মিডিਆ ਰਾਹੀਂ মিডিਆ ਰੇ ਇਹ ਸੁਨੇਹਾ ਦੇਣਾ ਚਾਹੁੰਦੇ ਆ ਕਿ ਦੇਖੋ ਸਾਡੇ ਜਿਹੜੇ ਬੱਚੇ ਆ ਬੱਚਾ ਸ਼ੀਦੀਪਾਈ ਆ ਉਹਦੇ ਜਿਹੜੀ ਸਹੂਲਤਾਂ ਮਿਲਣੀ ਚਾਹੀਦੀ ਸਾਨੂੰ ਉਧਰ ਦੀ ਠੀਕ ਹੈ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਵੇਲੇ ਉਹ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠਕ ਜਿਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ ਵਿਆਹ ਕਰੋਣਾ ਹੋਵੇ ਪਾਵੇ ਕਰੋਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ ਅੱਜ ਬੁੱਕ ਕਰਵਾਓ ਜਨਾਲਾ ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹੋਟਲ ਨਸਤੇਕ ਸਿਵਲ ਹਸਪਤਾਲ ਅਜਨਾਲਾ। ਹੇਠ ਦਿੱਤੇ ਨੰਬਰਾਂ ਤੇ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੂ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡਨ neck oncology ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਗੋਲ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ 4 ఫిਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰिवर्तन ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕੁਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਜਿ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼